ਵਾਹ ਜੀ ਵਾਹ, ਨੀ ਮੇਰੀ ਪਿੰਕੀ ਭੈਣ ਆਈ ਆ, ਪਿੰਕੀ ਬੁਟੀਕ ਵਾਲੀ। ਸਤਿ ਸ੍ਰੀ ਅਕਾਲ। ਨਾ ਪਿੰਕੀ ਬੁਟੀਕ ਵਾਲੀ ਆਪ ਆਈ ਸਾਡੇ ਘਰ। ਲੈ ਦੱਸ, ਨੀ ਲੋਕਾਂ ਤੇ ਬੁਟੀਕ ਵਾਲੀਆਂ ਐਵੇਂ ਬਦਨਾਮ ਕੀਤੀਆਂ, ਅਖੇ ਟਾਈਮ ਨਾਲ ਸੂਟ ਨਹੀਂ ਦਿੰਦੀਆਂ। ਸਾਡੀ ਪਿੰਕੀ ਵੇਖੋ ਹਾਂ ਬੁਟੀਕ ਵਾਲੀ ਘਰੇ ਸੂਟ ਦੇਣ ਆਈ ਅੱਜ, ਹੈਂ ਦੱਸ।
ਅੱਛਾ ਚਾਚੀ, ਤੁਹਾਨੂੰ ਇੱਕ ਗੱਲ ਦੱਸਾਂ ਮੈਂ, ਮੇਰੀ ਫਰੈਂਡ ਦਾ ਵਿਆਹ ਸੀ, ਮੈਂ ਇਹਨਾਂ ਨੂੰ ਸੂਟ ਸੀਣੇ ਦਿੱਤਾ। ਪਤਾ ਇਹਨਾਂ ਨੇ ਕਦੋਂ ਦਿੱਤਾ ਮੈਨੂੰ?
ਕਦੋਂ? ਵਿਆਹ ਤੋਂ ਇੱਕ ਦਿਨ ਪਹਿਲਾਂ, ਉਹ ਵੀ ਰਾਤ ਨੂੰ?
ਹੋਰ ਕੀ।
ਓਹੋ ਚਾਚੀ, ਜੇ ਇਹਨਾਂ ਨੂੰ ਸੂਟ ਟਾਈਮ ਤੇ ਦੇ ਦੋ ਨਾ ਤਾਂ ਨੁਕਸ ਹੀ ਬੜੇ ਕੱਢਦੀਆਂ। ਕੋਈ ਕਹਿੰਦੀ ਇੱਥੋਂ ਪੀੜਾ, ਇੱਥੋਂ ਖੁੱਲਾ, ਇੱਥੋਂ ਉੱਚਾ, ਇੱਥੋਂ ਨੀਵਾਂ। ਤੇ ਜੇ ਇਹਨਾਂ ਨੂੰ ਸੂਟ ਐਨ ਮੌਕੇ ਤੇ ਪ੍ਰੋਗਰਾਮ ਤੋਂ ਪਹਿਲਾਂ ਦਿਓ ਨਾ, ਤਾਂ ਜਿਵੇਂ ਦਾ ਹੁੰਦਾ ਪਾ ਕੇ ਤੁਰ ਜਾਂਦੀਆਂ।
ਲੈ ਦੱਸ ਪਿੰਕੀ, ਇਹ ਬੜੀ ਤੇਜ਼ ਹੈ ਤੂੰ ਤੇ ਹੈ।
ਹੂੰ
ਨਾ ਮੇਰੀ ਗੱਲ ਸੁਣੋ, ਜੇ ਫਿਰ ਵੀ ਕੋਈ ਨੁਕਸ ਕੱਢ ਦੇ ਫੇਰ?
ਦਸ ਸਾਲ ਹੋ ਗਏ ਮੈਨੂੰ ਬੁਟੀਕ ਚਲਾਉਂਦੀ ਨੂੰ ਚਾਚੀ, ਪਿੰਕੀ ਨਾਮ ਆ ਮੇਰਾ। ਬੜੀਆਂ ਤਰਕੀਬਾਂ ਸਾਡੇ ਕੋਲ। ਜੇ ਕੋਈ ਜਨਾਨੀ ਆ ਕੇ ਆਖੇ ਨਾ, ਆ ਵੇਖਿਓ ਠੀਕ ਜਿਹਾ ਨਹੀਂ ਲੱਗਦਾ, ਦੇਖਿਓ ਕਿਵੇਂ ਜਿਹਾ ਲੱਗਦਾ, ਆਪਾਂ ਨਾਲ ਹੀ ਤਾਰੀਫਾਂ ਦੇ ਪੁਲ ਬੰਨ ਦੇਈਦੇ ਆ। ਜਿੰਨੇ ਵਰਕਰ ਮੇਰੀ ਬੁਟੀਕ ਤੇ ਕੰਮ ਕਰਦੇ ਨਾ, ਸਾਰੇ ਹੀ ਸ਼ੁਰੂ ਹੋ ਜਾਂਦੇ, ਤੁਸੀਂ ਤਾਂ ਜੀ ਸੋਹਣੇ ਹੀ ਬੜੇ ਲੱਗਦੇ ਆ, ਉਹ ਤਾਂ ਸੂਟ ਹੀ ਬੜਾ ਜਚਿਆ ਤੁਹਾਡੇ ਤੇ। ਸਾਰੇ ਵਿਆਹ 'ਚ ਨਾ ਸਾਰਿਆਂ ਨੇ ਤੁਹਾਨੂੰ ਹੀ ਵੇਖਣਾ।
ਹਾਏ ਹਾਏ, ਤੁਸੀਂ ਇਦਾਂ ਕਰਦੇ ਜੇ?
ਤੇ ਹੋਰ ਜਨਾਨੀ ਨੂੰ ਦੱਸੋ ਭਲਾ ਕੀ ਚਾਹੀਦਾ ਹੁੰਦਾ? ਕੀ ਚਾਹੀਦਾ ਹੁੰਦਾ? ਪੈਸਾ, ਰੋਟੀ, ਪਾਣੀ, ਸੂਟ? ਨਾ ਨਾ ਨਾ, ਜਨਾਨੀ ਖੁਸ਼ ਹੁੰਦੀ ਹੈ ਤਾਰੀਫਾਂ ਨਾਲ।
ਹੂੰ, ਬੱਲੇ ਤੇਰੇ ਪਿੰਕੀਏ, ਵਾਹ ਜੀ ਵਾਹ।